partapbajwa ਨੇ ਪ੍ਰਾਈਵੇਟ ਚੈਨਲ ਨਾਲ ਗੱਲਬਾਤ ਕਰਦਿਆਂ, ਮੁਲਾਕਾਤ ਕਰਦਿਆਂ ਗੱਲ ਕਹਿ ਦਿੱਤੀ ਕਿ ਪੰਜਾਬ 'ਚ ਪਤਾ ਨਹੀਂ ਉਹਨੇ ਕਿਹਾ ਕਿ ਜੀ ਪੰਜਾਹ ਬੰਬ ਜਿਹੜੇ ਹੈਗੇ ਆ ਉਹਨਾਂ ਦੀ ਜਾਣਕਾਰੀ ਮੁਤਾਬਕ ਆਏ ਆ ਜੀ, ਅਠਾਰਾਂ ਚੱਲ ਗਏ ਆ, ਬੱਤੀ ਅਜੇ ਚੱਲਣੇ ਬਾਕੀ ਹੈ ਜਾਂ ਕਿੱਥੇ ਆ, ਬੱਤੀ ਰਹਿੰਦੇ ਆ, ਇੱਦਾਂ ਉਹਨਾਂ ਨੇ ਕੋਈ ਗੱਲ ਕੀਤੀ ਹੈ। ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਜੇ ਕੋਈ ਗੱਲ ਸਾਬਤ ਨਹੀਂ ਹੋਏਗੀ, ਬਾਜਵਾ ਕੋਲ ਕੋਈ ਸਬੂਤ ਇੱਦਾਂ ਦੇ ਹੈ ਨਹੀਂ, ਬਿਆਨ ਹੀ ਦਿੱਤਾ, ਉਹ ਇਹ ਵੀ ਕਹਿੰਦੇ ਫਿਰ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ ਤੇ ਬਾਜਵਾ ਹੁਣ ਚਾਹੇ ਕੋਈ ਹੋਰ ਹੋਣ, ਕਿਸੇ ਨੂੰ ਅਧਿਕਾਰ ਨਹੀਂ ਕਹਿੰਦੇ।
ਜੀ। ਪੰਥਕ ਇਕੱਠ ਹੈ ਉਹ ਘੱਟ ਜੋ ਵਾਰਿਸ ਪੰਜਾਬ ਦੇ ਦੀ ਸਟੇਜ ਸੀ ਉੱਥੇ ਵੀ ਨਹੀਂ ਦਿਖਿਆ। ਕਿਵੇਂ ਦੇਖਦੇ ਹੋ ਇਸ ਨੂੰ ਕਿ ਇਸ ਤਰ੍ਹਾਂ ਦਾ ਜੋ ਇਕੱਠ ਹੁੰਗਾਰਾ ਉਹਨਾਂ ਨੂੰ ਵੀ ਮਿਲ ਰਿਹਾ ਤੇ ਨਾਲ ਨਾਲ ਬਾਦਲ ਪਰਿਵਾਰ ਹੈ ਜਿਹੜਾ ਉਹ ਵੀ ਜੰਮ ਕੇ ਸਾਹਮਣੇ ਆਇਆ ਦੁਬਾਰਾ?
ਬਿਲ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸੁਖਬੀਰ ਬਾਦਲ akalidal ਨੂੰ ਉਸ ਪੜਾਅ ਤੇ ਲਿਜਾ ਸਕੇਗਾ ਜਿਹੜਾ ਦਾਅਵਾ ਵਿਸਾਖੀ ਦੇ ਮੌਕੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਮੁੱਖ ਮੰਤਰੀ bhagwantmann Haryana ਚ ਗਏ ਆ, ਦੂਜੀਆਂ ਥਾਵਾਂ ਤੇ ਗਏ ਆ, ਤਾਂ ਭਾਜਪਾ ਕੋਲੇ ਗੁਆਂਢ ਦੇ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ, ਤਾਂ ਸੈਣੀ ਜਦੋਂ ਹੁਣ ਆ ਰਿਹਾ ਉਹ ਕਹਿੰਦਾ ਮੈਂ ਵੀ ਪੰਜਾਬ 'ਚ ਆ ਸਕਦਾ, ਮੈਂ ਕਿਉਂ ਨਹੀਂ ਆ ਸਕਦਾ।
ਬਿਲਕੁਲ।
ਜੇ ਪੜਤਾਲ ਕਰਾਈ ਜਾਵੇ ਤਾਂ ਮੈਂ ਸਮਝਦਾ ਕਿ ਪੰਜਾਬ 'ਚ ਕਾਫੀ ਵੱਡੀ ਪੱਧਰ ਤੇ ਪੰਚਾਇਤੀ ਜ਼ਮੀਨਾਂ ਜਿਹੜੀਆਂ ਲੀਜ਼ ਤੇ ਦਿੱਤੀਆਂ ਗਈਆਂ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਵਿਚਾਰ ਚਰਚਾ ਕਰਾਂਗੇ ਅੱਜ ਦੇ ਮਗ ਰਹੇ ਮੁੱਦੇ partapbajwa ਦੇ ਉਸ ਬਿਆਨ ਤੇ ਜਿਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਨਾਲ ਭਖੀ ਹੋਈ ਹੈ ਤੇ ਬਿਆਨਾਂ ਦਾ ਜਿਹੜਾ ਦੌਰ ਹੈ, ਸਿਲਸਿਲਾ ਹੈ, ਉਹ ਲਗਾਤਾਰ ਆ ਰਿਹਾ ਹੈ। ਇਕੱਲਾ ਬਿਆਨ ਹੀ ਨਹੀਂ ਬਲਕਿ ਬਲਕਿ ਪ੍ਰਤਾਪ ਸਿੰਘ ਬਾਜਵਾ ਨੂੰ ਕਾਰਵਾਈ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ ਬਹੁਤ।
ਪਰ ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ
ਅਹਿਮ ਮੁੱਦਾ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਮੁੱਦਾ ਕੱਲ੍ਹ ਦਾ ਹੈ, ਲਗਾਤਾਰ ਬਿਆਨਬਾਜ਼ੀ ਇਸ ਮੁੱਦੇ ਤੇ ਹੋ ਰਹੀ ਹੈ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ ਉਸ ਤੋਂ ਬਾਅਦ ਇਕੱਲੇ ਮੁੱਖ ਮੰਤਰੀ ਹੀ ਨਹੀਂ ਬਲਕਿ aamadmiparty ਸਾਰੀ ਦੀ ਸਾਰੀ ਹੈ ਜਿਹੜੀ ਉਹ ਪ੍ਰਤਾਪ ਸਿੰਘ ਬਾਜਵਾ ਦੇ ਮਗਰ ਪੈ ਗਈ ਤੇ ਉਸ ਤੋਂ ਬਾਅਦ ਫਿਰ congress ਵੀ ਪਿੱਛੇ ਨਹੀਂ ਰਹੀ ਤੇ ਹੁਣ ਪੂਰੀ ਦੀ ਪੂਰੀ congress ਵੀ ਜਿਹੜੀ ਪਿੱਛੇ ਪੈ ਗਈ ਹੈ aamadmiparty ਦੇ। ਅਜਿਹੇ ਦੇ ਵਿੱਚ ਕੱਲ੍ਹ ਥਾਣੇ ਦੇ ਵਿੱਚ ਪੇਸ਼ ਵੀ ਹੋਣਾ ਉਹਨਾਂ ਨੇ ਤੇ ਹੁਣ ਕਾਰਵਾਈ ਦਾ ਸਾਹਮਣਾ ਤਾਂ ਜਿਹੜਾ ਉਹ ਕਰਨਾ ਪੈਣਾ। ਕਿਵੇਂ ਦੇਖਦੇ ਹੋ ਮਾਮਲੇ ਨੂੰ?
ਅਹਿਮ ਮਾਮਲਾ ਦੇਖੋ, ਵਿਰੋਧੀ ਧਿਰ ਦੇ ਆਗੂ ਆ ਪ੍ਰਤਾਪ ਸਿੰਘ ਬਾਜਵਾ। ਬਾਜਵਾ ਜੀ ਨੇ ਜਿਹੜਾ ਪੰਜਾਬ 'ਚ ਬੰਬਾਂ ਨੂੰ ਲੈ ਕੇ ਬਿਆਨ ਦਿੱਤਾ, ਉਸ ਬਿਆਨ ਦੇ ਨਾਲ ਬੰਬਾਂ ਦਾ ਤਾਂ ਪਤਾ ਨਹੀਂ ਕਿਤੋਂ ਮਿਲਦੇ ਆ ਕਿ ਨਹੀਂ ਮਿਲਦੇ, ਪਰ ਪੰਜਾਬ ਦੀ ਰਾਜਨੀਤੀ ਜ਼ਰੂਰ ਵੱਡਾ ਰਾਜਸੀ ਧਮਾਕਾ ਹੁੰਦਾ ਨਜ਼ਰ ਆ ਰਿਹਾ।
ਬਿਲਕੁਲ।
ਘਮਸਾਨ ਮੱਚ ਗਿਆ ਉਸ ਤੋਂ ਬਾਅਦ ਇੱਕ ਤਰ੍ਹਾਂ ਮੈਂ ਕਹਾਂਗਾ ਲਕੀਰ ਖਿੱਚੀ ਗਈ। ਹਾਲਾਂਕਿ ਹਾਕਮ ਧਿਰ ਤੇ ਵਿਰੋਧੀ ਧਿਰ ਪਹਿਲਾਂ ਵੀ ਟਕਰਾਅ ਹੀ ਰਹਿੰਦੀਆਂ, ਪਰ ਇਸ ਬਿਆਨ ਨਾਲ ਤਾਂ ਲਕੀਰ ਖਿੱਚ ਕੇ ਰੱਖ ਦਿੱਤੀ ਹੈ। ਸ਼ਾਇਦ ਬਹੁਤ ਦੇਰ ਬਾਅਦ ਪੰਜਾਬ 'ਚ ਇਹੋ ਜਿਹਾ ਮੌਕਾ ਆਇਆ ਹੋਵੇਗਾ ਕਿ ਵਿਰੋਧੀ ਧਿਰ ਦੇ ਆਗੂ ਕੋਈ ਵੀ, ਹੁਣ ਆਪਾਂ ਪ੍ਰਤਾਪ ਬਾਜਵਾ ਉਹਨਾਂ ਦੀ ਗੱਲ ਕਰ ਰਹੇ ਹਾਂ, ਕਿ ਇਸ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਦੇ ਉੱਤੇ ਜਿਹੜਾ ਐਫ ਆਈ ਆਰ ਦਰਜ ਕੀਤੀ ਗਈ ਹੋਵੇ। ਔਰ ਸਿੱਧੇ ਤੌਰ ਉੱਤੇ ਸਵਾਲ ਇਹ ਖੜਾ ਹੋ ਗਿਆ, ਇੱਕ ਪਾਸੇ congress congress ਪੂਰੀ ਹਾਈ ਕਮਾਂਡ ਤੋਂ ਲੈ ਕੇ ਪੰਜਾਬ ਦੀ ਲੀਡਰਸ਼ਿਪ ਤੱਕ ਪ੍ਰਤਾਪ ਬਾਜਵਾ ਦੇ ਨਾਲ ਖੜ ਗਈ ਹੈ।
ਜੀ।
ਦੂਜੇ ਪਾਸੇ ਹਾਕਮ ਧਿਰ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਪਾਰਲੀਮੈਂਟ ਮੈਂਬਰ ਆਪ ਦੇ ਕੈਬਨਿਟ ਮੰਤਰੀ, ਦੂਜੇ ਆਗੂ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਜਣੀ ਇਹ ਤਾਂ ਹੁੰਦਾ ਹੈ ਕਿ ਜਦੋਂ ਇਲੈਕਸ਼ਨ ਹੁੰਦੀਆਂ ਲਾਈਨਾਂ ਕਤਾਰਾਂ ਖਿੱਚੀਆਂ ਜਾਂਦੀਆਂ, ਇਹ ਅਹਿਮ ਮੌਕਾ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਅੰਦਰ ਪ੍ਰਤਾਪ ਬਾਜਵੇ ਦੇ ਬਿਆਨ ਨੂੰ ਲੈ ਕੇ ਬੜੀ ਤਿੱਖੀ ਲਕੀਰ ਖਿੱਚੀ ਗਈ ਹੈ।
ਹੂੰ ਜੀ।
ਬਿਆਨ ਕੀ ਹੈ? ਬਿਆਨ ਇਹ ਹੈ ਕਿ ਪ੍ਰਤਾਪ ਬਾਜਵਾ ਨੇ ਇੱਕ ਪ੍ਰਾਈਵੇਟ ਚੈਨਲ ਨਾਲ ਗੱਲਬਾਤ ਕਰਦੇ ਮੁਲਾਕਾਤ ਕਰਦੇ ਗੱਲ ਕਹਿ ਦਿੱਤੀ ਕਿ ਪੰਜਾਬ 'ਚ ਪਤਾ ਨਹੀਂ ਉਹਨੇ ਕਿਹਾ ਕਿ ਜੀ ਪੰਜਾਹ ਬੰਬ ਜਿਹੜੇ ਹੈਗੇ ਆ ਉਹਨਾਂ ਦੀ ਜਾਣਕਾਰੀ ਮੁਤਾਬਕ ਆਏ ਆ, ਜਿਹਦੇ ਅਠਾਰਾਂ ਚੱਲ ਗਏ ਆ, ਬੱਤੀ ਅਜੇ ਚੱਲਣੇ ਬਾਕੀ ਹੈ ਜਾਂ ਕਿੱਥੇ ਆ, ਬੱਤੀ ਰਹਿੰਦੇ, ਏਦਾਂ ਉਹਨਾਂ ਨੇ ਕੋਈ ਗੱਲ ਕੀਤੀ ਹੈ। ਹੁਣ ਐਨ ਉਸ ਮੌਕੇ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਗੱਲ ਨੂੰ ਕਾਬੂ ਕਰ ਲਿਆ। ਉਹ ਕਹਿੰਦੇ ਭਾਈ ਸਾਹਿਬ ਦੱਸੋ, ਜਿਹੜੇ ਤੁਸੀਂ ਬੱਤੀ ਬੰਬਾਂ ਦੀ ਗੱਲ ਕਰਦੇ ਹੋ ਜਿਹੜੇ ਆਣ ਚੱਲੇ ਆ, ਦੱਸੋ ਤੁਸੀਂ ਹੈਗੇ ਕਿੱਥੇ ਆ? ਕਹਿੰਦੇ ਤੁਹਾਡੇ ਕੋਈ ਪਾਕਿਸਤਾਨ ਦੀ ਕਿਸੇ ਏਜੰਸੀ ਨਾਲ ਲਿੰਕ ਹੈ ਜਾਂ ਗੈਂਗਸਟਰਾਂ ਨਾਲ ਲਿੰਕ ਹੈ, ਕਿਹਦੇ ਤੁਹਾਡੇ ਨਾਲ ਲਿੰਕ ਹੈ ਜਿਹੜੀ ਤੁਹਾਨੂੰ ਇੰਨੀ ਜਾਣਕਾਰੀ ਕਿ ਅਠਾਰਾਂ ਚੱਲ ਕੇ ਬੱਤੀ ਕਹਿੰਦੇ ਰਹਿੰਦੇ ਆ। ਪਰ ਆਪਾਂ ਸਾਰੇ ਜਾਣਦੇ ਹਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਗੱਲ ਕਰਦੇ ਫਿਰ ਆਪਣੇ ਸਟਾਈਲ ਨਾਲ ਹੀ ਗੱਲ ਕਰਦੇ ਆ। ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਗੱਲ ਉਸੇ ਲਹਿਜੇ 'ਚ ਕਰਨ ਦੀ ਜਿਸ ਤਰ੍ਹਾਂ ਪ੍ਰਤਾਪ ਬਾਜਵਾ ਹੁਣੀ ਆਪਣੀ ਸਹਿਜ ਸੁਭਾਅ ਬੋਲੀ ਬੋਲਦੇ ਆ। ਉਹ ਹੁਣ ਉਸ ਨੂੰ ਲੈ ਕੇ ਇੱਕ ਪਾਸੇ ਤਾਂ aamadmiparty, ਦੂਜੇ ਪਾਸੇ ਜਿਹੜੀ congress ਪਾਰਟੀ ਤੇ ਉਹਨਾਂ ਦੀ ਲੀਡਰਸ਼ਿਪ। ਪਹਿਲਾਂ ਤਾਂ ਪ੍ਰਤਾਪ ਬਾਜਵਾ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਪੁਲਿਸ ਵੱਲੋਂ ਉਹਨਾਂ ਦੇ ਘਰ ਜਾ ਕੇ, ਉਹ ਕਹਿੰਦੇ ਆ ਪੁਲਿਸ ਕਿ ਜੀ ਸਾਨੂੰ ਉਹਨਾਂ ਨੇ ਸਹਿਯੋਗ ਨਹੀਂ ਦਿੱਤਾ, ਗੱਲਬਾਤ ਜਿਹੜੀ ਢੰਗ ਨਾਲ ਕੀਤੀ ਨਹੀਂ ਹੈ। ਉਹਨਾਂ ਨੇ ਮੋਹਾਲੀ ਦੇ ਥਾਣੇ 'ਚ ਬੁਲਾਇਆ, ਅੱਜ ਬੁਲਾਇਆ ਸੀ ਜਿੱਦਾਂ ਤੁਸੀਂ ਜ਼ਿਕਰ ਕੀਤਾ, ਉਹ ਗਏ ਨਹੀਂ। ਉਹਨਾਂ ਨੇ ਆਪਣੇ ਵਕੀਲ ਨਾਲ ਸਲਾਹ ਕੀਤੀ ਹੈ, ਕਹਿੰਦੇ ਮੈਂ ਕੱਲ੍ਹ ਜਾਵਾਂਗਾ ਤੇ ਜਾ ਕੇ ਗੱਲ ਕਰਾਂਗਾ, ਕਹਿੰਦੇ ਮੈਂ ਡਰਨ ਵਾਲਾ ਨਹੀਂ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿ ਰਹੇ ਕਿ ਤੁਸੀਂ ਤਾਂ ਡਰਨ ਵਾਲੇ ਨਹੀਂ, ਪਰ ਪੰਜਾਬੀਆਂ ਨੂੰ ਕਿਉਂ ਡਰਾਉਂਦੇ ਹੋ, ਕਿਉਂ ਖਾਮਖਾ ਇਹ ਮੁੱਦਾ ਜਿਹੜਾ ਹੈਗਾ ਤੁਸੀਂ ਛੇੜਤਾ ਹੈ, ਪੰਜਾਬ ਸਰਹੱਦੀ ਸੂਬਾ ਹੈ, ਜਿਹਦਾ ਕਹਿੰਦੇ ਕੋਈ ਤੁਹਾਡੇ ਸਰੋਤ ਹੈ ਜਾਂ ਸੂਤਰ ਹੈ, ਅਹਿਮ ਗੱਲ ਹੈ, ਤੁਸੀਂ ਜਾਣਕਾਰੀ ਦਿਓ।
ਜੀ। ਹੂੰ।
ਕਿ ਕਿਹੜੀ ਜਾਣਕਾਰੀ ਹੈ ਤੁਹਾਡੇ ਕੋਲੇ ਜਿਹਦੇ ਮੁਤਾਬਕ ਤੁਸੀਂ ਕਹਿ ਰਹੇ ਹੋ ਕਿ ਬੱਤੀ ਬੰਬ ਜਿਹੜੇ ਹਜੇ ਜੀ ਉਹ ਕਿਤੇ ਪਏ ਆ ਜਾਂ ਰਹਿੰਦੇ ਆ, ਤੇ ਪੰਜਾਬ 'ਚ ਤਾਂ ਤਸੱਲੀ ਮੱਚਣੀ ਆ, ਬੱਤੀ ਬੰਬ ਕੋਈ ਥੋੜੀ ਗੱਲ ਨਹੀਂ ਹੁੰਦੀ ਇਦਾਂ ਦਾ। ਔਰ ਫਿਰ ਬਿਆਨ ਵੀ ਕਿਸੇ, ਜਿਵੇਂ ਆਪਾਂ ਕਹਿੰਦੇ ਹੁੰਦੇ ਪੰਜਾਬੀ 'ਚ ਕੌਤਲ ਨੇ ਐਰਾ ਖੈਰਾ ਕਿਸੇ ਨੱਤੂ ਖੈਰਾ ਵੱਲੋਂ ਦਿੱਤਾ ਗਿਆ, ਵਿਰੋਧੀ ਧਿਰ ਦੇ ਆਗੂ ਆ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ।
ਬਿਲਕੁਲ ਜੀ।
ਪਰ ਵਿਰੋਧੀ ਧਿਰ ਦੇ ਆਗੂ ਕਿਹੜਾ ਘੱਟ ਹੈ, ਉਹਨਾਂ ਬਾਰੇ ਕਿਹਾ ਜਾ ਰਿਹਾ।
ਹੂੰ
ਉਹ ਕਹਿੰਦੇ ਦੇਖੋ ਜੀ ਕੈਬਨਿਟ ਮੰਤਰੀ ਰਹੇ ਹੈ, ਪਾਰਲੀਮੈਂਟ 'ਚ ਮੈਂਬਰ ਰਹੇ ਹੈ, ਵਿਰੋਧੀ ਧਿਰ ਦੇ ਆਗੂ ਹੈ, ਉਹਨਾਂ ਦੇ ਵੀ ਲਿੰਕ ਹੈ, ਸਰਕਾਰ 'ਚ ਲਿੰਕ ਹੈ, ਸਰਕਾਰ ਦੇ ਬਾਹਰ ਲਿੰਕ ਹੈ, ਸੋਰਸ ਹੁੰਦੇ ਹੈ। ਜ਼ਰੂਰੀ ਨਹੀਂ ਉਹ ਕਹਿੰਦੇ ਇਸ ਤਾਂ ਪੰਜਾਬ ਦੀ ਸੁਰੱਖਿਆ ਲਈ ਗੱਲ ਕੀਤੀ ਹੈ, ਸੁਰੱਖਿਆ ਲਈ ਗੱਲ ਕੀਤੀ ਹੈ, ਕਹਿੰਦੇ ਮੇਰਾ ਕਹਿਣ ਦਾ ਹੱਕ ਹੈ, ਮੈਂ ਕੀ ਗਲਤ ਗੱਲ ਕੀਤੀ ਹੈ।
ਜੀ।
ਦੂਜੇ ਪਾਸੇ ਹਾਕਮ ਧਿਰ ਦੀ ਗੱਲ ਕਰ ਲਈਏ ਆਪਾਂ, ਜਿੱਦਾਂ ਕਹਿ ਰਿਹਾ ਹੇਠਾਂ ਤੋਂ ਲੈ ਕੇ ਮੁੱਖ ਮੰਤਰੀ ਤੱਕ ਸਾਰੇ, ਉਹ ਕਹਿੰਦੇ ਤੁਸੀਂ ਪੰਜਾਬ ਦੀ ਸੁਰੱਖਿਆ ਦੀ ਗੱਲ ਨਹੀਂ ਕੀਤੀ, ਪੰਜਾਬ ਨੂੰ ਤੁਸੀਂ ਡਰਾਉਣ ਦੀ ਗੱਲ ਕਰ ਦਿੱਤੀ ਹੈ।
ਹੂੰ
ਹੁਣ ਇੱਕ ਵੱਡਾ ਘਮਸਾਨ ਇਸ ਕਰਕੇ ਨਜ਼ਰ ਪੈ ਰਿਹਾ ਕਿ ਕੱਲ੍ਹ ਜਿਹੜਾ ਆਉਣ ਵਾਲਾ ਹੈਗਾ congress ਪਾਰਟੀ ਜਿਹੜੇ ਪ੍ਰਧਾਨ ਆ ਪੰਜਾਬ ਦੇ rajawarring, ਉਹਨਾਂ ਵੱਲੋਂ congress ਭਵਨ 'ਚ ਮੀਟਿੰਗ ਬੁਲਾਈ ਗਈ ਔਰ ਮੀਟਿੰਗ ਬੁਲਾ ਕੇ ਕਿਹਾ ਗਿਆ ਕਿ ਕੱਲ੍ਹ ਨੂੰ ਜਿਹੜੇ congress ਮੁੱਦੇ ਨੂੰ ਲੈ ਕੇ ਪ੍ਰੋਟੈਸਟ ਕਰੇਗੀ, ਨੀਤੀ ਲਿਖੇਗੀ, ਅੱਗੇ ਕੀ ਹੋਏਗਾ ਕੀ ਨਹੀਂ ਹੋਏਗਾ।
ਜੀ,
ਇਸ ਮਾਮਲੇ ਨੂੰ ਲੈ ਕੇ ਜਿਹੜੀ congress ਦੀ ਕੇਂਦਰ ਦੀ ਲੀਡਰਸ਼ਿਪ ਹੈ, ਪਵਨ ਖੇੜਾ ਜਿਹੜੇ ਨੈਸ਼ਨਲ ਲੈਵਲ ਤੇ ਸਪੋਕਸਪਰਸਨ ਹੈ congress ਦੇ, ਉਹਨਾਂ ਨੇ ਵੀ ਆਖ ਦਿੱਤਾ, ਕਹਿੰਦੇ ਅਸੀਂ ਡਟ ਕੇ ਨਾਲ ਖੜੇ ਹਾਂ ਕਿ ਪੰਜਾਬ congress ਭਲਕੇ ਜੋ ਵੀ ਫੈਸਲਾ ਲਏਗੀ, ਚਾਹੇ ਕੌਮੀ ਪੱਧਰ ਦਾ ਜਾਂ ਸੂਬਾ ਪੱਧਰ ਦਾ, ਜੋ ਵੀ ਫੈਸਲਾ ਆਏਗਾ ਅਸੀਂ ਉਹਦੀ ਪੂਰੀ ਤਰ੍ਹਾਂ ਹਮਾਇਤ ਕਰਾਂਗੇ।
ਹੂੰ ਜੀ।
congress ਦੇ ਜਨਰਲ ਸਕੱਤਰ ਹੈ ਜੈਰਾਮ ਰਮੇਸ਼, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਬਾਜਵਾ ਨੂੰ ਡਰਾਉਣ ਦੀ ਗੱਲ ਕਰਦੇ ਹੋ, ਬਾਜਵਾ ਤਾਂ ਡਰਨ ਵਾਲੇ ਨਹੀਂ ਹੈ।
ਹੂੰ ਹੂੰ
ਹੁਣ ਬਾਜਵਾ ਡਰਨ ਵਾਲੇ ਹਨ ਜਾਂ ਨਹੀਂ ਹਨ, ਮੁੱਖ ਮੰਤਰੀ ਭਗਵੰਤ ਮਾਨ ਜਦੋਂ ਉਹਨਾਂ ਦੀ ਸਰਕਾਰ ਪੁੱਛਗਿੱਛ ਕਰ ਰਹੀ ਹੈ, ਕੀ ਗੱਲ ਸਾਹਮਣੇ ਆਉਂਦੀ ਹੈ ਕੀ ਨਹੀਂ ਆਉਂਦੀ।
ਜੀ।
ਇਸ ਮਾਹੌਲ ਚੋਂ ਪੰਜਾਬ ਜ਼ਰੂਰ ਕਿਧਰੇ ਡਰਿਆ ਡਰਿਆ ਜਿਹਾ ਲੱਗ ਰਿਹਾ,
ਹੂੰ
ਕਿਉਂਕਿ ਗੱਲ ਛੋਟੇ ਪੱਧਰ ਦੀ ਨਹੀਂ ਹੈ। ਇੱਕ ਪਾਸੇ ਵਿਰੋਧੀ ਧਿਰ ਦੇ ਆਗੂ, ਦੂਜੇ ਪਾਸੇ ਮੁੱਖ ਮੰਤਰੀ ਹੈ। ਵਿਰੋਧੀ ਧਿਰ ਦਾ ਆਗੂ ਕਹਿ ਰਿਹਾ ਕਿ ਮੈਂ ਠੀਕ ਬਿਆਨ ਦਿੱਤਾ ਹੈ, ਸਾਰੀ ਕਾਰਵਾਈ ਹੋਣ ਤੋਂ ਬਾਵਜੂਦ ਵੀ, ਹਾਲਾਂਕਿ ਉਹਨਾਂ ਦੇ ਖਿਲਾਫ ਕੇਸ ਵੀ ਦਰਜ ਹੋ ਗਿਆ, ਉਹਨਾਂ ਨੂੰ ਬੁਲਾਇਆ ਵੀ ਗਿਆ, ਨੋਟਿਸ ਵੀ ਮਿਲ ਗਿਆ, ਤੇ ਦੂਜੇ ਪਾਸੇ ਮੁੱਖ ਮੰਤਰੀ ਕਹਿ ਰਹੇ ਵੀ ਫਿਰ ਸਰੋਤ ਹੈ ਤਾਂ ਦੱਸੋ, ਕਿਉਂਕਿ ਬੱਤੀ ਬੰਬ ਕੋਈ ਛੋਟੀ ਗੱਲ ਨਹੀਂ ਕਹਿੰਦੇ ਜਿਹੜੀ ਤੁਸੀਂ ਕਹੀ ਹੈ।
ਬਿਲਕੁਲ। ਹੂੰ
ਪੰਜਾਬ ਦੀ ਮੌਜੂਦਾ ਸਥਿਤੀ ਜਿਹੜੀਆਂ, ਜਿਸ ਤਰੀਕੇ ਨਾਲ ਪੰਜਾਬ 'ਚ ਕਈ ਥਾਂ ਤੇ ਮੰਦਭਾਗੀਆਂ ਘਟਨਾਵਾਂ ਵਾਪਰੀਆਂ, ਤੇ ਜੋ ਕੁਝ ਇਹ ਬਿਆਨਬਾਜ਼ੀ ਹੈ, ਮਹਿਜ਼ ਬਿਆਨਬਾਜ਼ੀ ਇੱਕ ਤਾਂ ਰਾਜਸੀ ਹੁੰਦੀ ਹੈ, ਕੋਈ ਕਹਿੰਦਾ ਜੀ ਸਾਡੇ ਨਾਲ ਇੰਨੇ ਆ ਰਹੇ ਆ, ਕੋਈ ਕਹਿੰਦਾ ਜਾ ਰਿਹਾ, ਉਹ ਤਾਂ ਵੱਖਰੀ ਗੱਲ ਹੈ। ਸੁਰੱਖਿਆ ਦਾ ਮਾਮਲਾ ਦੇ ਬਾਰੇ ਕੋਈ ਦੋ ਰਾਏ ਨਹੀਂ, ਸੰਜੀਦਾ ਮਾਮਲਾ ਹੈ ਜਿਸ ਨੂੰ ਲੈ ਕੇ ਪੰਜਾਬ 'ਚ ਤਕੜੀ ਹਲਚਲ ਮੱਚੀ ਵੀ ਹੈ। ਔਰ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਜੇ ਕੋਈ ਗੱਲ ਸਾਬਤ ਨਹੀਂ ਹੋਏਗੀ, ਬਾਜਵਾ ਕੋਲ ਕੋਈ ਸਬੂਤ ਇਦਾਂ ਦੇ ਹੈ ਨਹੀਂ, ਬਿਆਨ ਹੀ ਦਿੱਤਾ ਹੈ, ਉਹ ਇਹ ਵੀ ਕਹਿੰਦੇ ਫਿਰ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ, ਚਾਹੇ ਬਾਜਵਾ ਹੋਣ ਚਾਹੇ ਕੋਈ ਹੋਰ ਹੋਣ, ਕਿਸੇ ਨੂੰ ਅਧਿਕਾਰ ਨਹੀਂ ਕਹਿੰਦੇ ਪੰਜਾਬ ਨੂੰ ਡਰਾਉਣ ਤੇ ਧਮਕਾਉਣ ਦਾ।
ਜੀ। ਹੂੰ
ਇਹੋ ਜਿਹੀ ਸਥਿਤੀ ਦੇ ਵਿੱਚ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਤੇ congress ਆਹਮਣੋ ਸਾਹਮਣੇ ਆ ਗਈਆਂ। ਹਾਲਾਂਕਿ ਇਸ ਮਾਮਲੇ ਤੇ ਭਾਰਤੀ ਜਨਤਾ ਪਾਰਟੀ ਵੀ ਸਟੈਂਡ ਲੈਂਦੀ ਹੈ, ਹਮੇਸ਼ਾ ਸੁਰੱਖਿਆ ਦੀ ਗੱਲ ਕਰਦੀ ਹੈ,
ਬਿਲਕੁਲ।
ਪਰ ਕਿਧਰੇ ਲੱਗਦਾ ਕਿ ਭਾਜਪਾ ਨੂੰ ਸਮਝ ਨਹੀਂ ਲੱਗ ਰਹੀ। ਜੇ ਤਾਂ ਇਹ ਬੋਲਦੇ ਕਿ ਪ੍ਰਤਾਪ ਬਾਜਵਾ ਗਲਤ ਹੈ, ਫਿਰ ਵੀ ਗੱਲ ਲੱਗਦਾ ਕਿਧਰੇ ਠੀਕ ਨਹੀਂ ਬੈਠਦੀ। ਜੇ ਕਹਿੰਦੇ ਸਰਕਾਰ ਠੀਕ ਹੈ ਤਾਂ ਫਿਰ ਵੀ ਗੱਲ ਠੀਕ ਨਹੀਂ।
ਹੂੰ ਫਸਦੇ ਆ।
ਇਹ ਕਿਤੇ ਭਾਜਪਾ ਦੇ ਆਗੂ ਨੇ ਗੱਲ ਕੀਤੀ ਹੈ, ਪਰ ਜਿੱਦਾਂ ਭਾਜਪਾ ਦੇ ਆਗੂਆਂ ਦੇ ਠਾਹ ਠਾਹ ਕਰਕੇ ਸੁਰੱਖਿਆ ਨੂੰ ਲੈ ਕੇ ਬਿਆਨ ਆਉਂਦੇ ਹੈ, ਇਸ ਮਾਮਲੇ ਤੇ ਦੇਖ ਰਹੇ ਆ ਵੀ ਕੀ ਕਰਨਾ ਕੀ ਨਹੀਂ ਕਰਨਾ। ਹਾਂ, ਇੰਨੀ ਗੱਲ ਜ਼ਰੂਰ ਹੈ, ਆਪਾਂ ਬਿਕਰਮ ਮਜੀਠੀਆ ਉਹਨਾਂ ਦੀ ਗੱਲ ਜ਼ਰੂਰ ਕਰਨੀ ਚਾਹਾਂਗੇ। ਬੇਸ਼ੱਕ ਉਹ ਪਾਰਟੀ ਦੇ ਕਿਸੇ ਅਹੁਦੇ ਤੇ ਹੈਗੇ ਆ ਨਹੀਂ ਹੈਗੇ ਆ, ਤੇ ਉਹਨਾਂ ਨੇ ਜ਼ਰੂਰ ਇਹ ਗੱਲ ਕਹੀ ਹੈ ਕਿ ਜੇ ਇਸ ਤਰ੍ਹਾਂ ਦੀ ਸਥਿਤੀ ਜਿਹੜਾ ਵਿਰੋਧੀ ਧਿਰ ਦਾ ਆਗੂ ਬਿਆਨ ਦੇ ਰਿਹਾ, ਉਸ ਮਾਮਲੇ 'ਚ ਕੋਈ ਸੱਚਾਈ ਹੈ ਤਾਂ ਕਹਿੰਦੇ ਸਾਹਮਣੇ ਆਉਣੀ ਚਾਹੀਦੀ ਹੈ। ਔਰ ਪੰਜਾਬ ਦੀ ਸੰਜੀਦਗੀ ਦੇ ਉੱਤੇ ਉਹਨਾਂ ਨੇ ਸਵਾਲ ਉਠਾਇਆ ਕਿ ਅਮਨ ਕਾਨੂੰਨ ਦੀ ਸਮੱਸਿਆ ਨੂੰ ਲੈ ਕੇ ਕਹਿੰਦੇ ਜਿੰਨਾ ਬਾਜਵਾ ਦੇ ਉੱਤੇ ਤੁਸੀਂ ਕੇਸ ਦਰਜ ਕਰਨ ਬਾਰੇ ਸੰਜੀਦਗੀ ਦਿਖਾਈ ਹੈ, ਇੰਨੀ ਸੰਜੀਦਗੀ ਕਿਧਰੇ ਤੁਸੀਂ ਜਿਹੜਾ ਪੰਜਾਬ ਦੀ ਸਥਿਤੀ ਬਾਰੇ ਦਿਖਾਓ ਤਾਂ ਸ਼ਾਇਦ ਸਥਿਤੀ ਨਾ ਵਾਪਰੇ। ਸੋ ਸਾਰੇ ਕਾਸੇ ਦੇ ਚੱਲਦੇ ਹਾਂ, ਮੁੱਖ ਮੰਤਰੀ ਜਿਸ ਤਰੀਕੇ ਨਾਲ ਇਸ ਮਾਮਲੇ ਨੂੰ ਸੰਜੀਦਗੀ ਨਾਲ ਲੈ ਰਿਹਾ, ਵਿਰੋਧੀ ਧਿਰ ਦਾ ਆਗੂ ਇਸ ਮਾਮਲੇ ਤੇ ਸਟੈਂਡ ਲਈ ਬੈਠੇ ਹੈ ਔਰ ਬੰਬਾਂ ਦਾ ਮਾਮਲਾ ਹੈ, ਇਸ ਮਾਮਲੇ 'ਚ ਸਰਕਾਰ ਦੀ ਵੀ ਸਿੱਧੇ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ।
ਜੀ
ਜਿਹੜਾ ਉਹਨਾਂ ਨੇ ਕਿਹਾ ਜੇ ਸਥਿਤੀ ਨਹੀਂ ਹੈ ਤਾਂ ਕਿਉਂ ਡਰਾਇਆ ਜਾ ਰਿਹਾ ਲੋਕਾਂ ਨੂੰ?
ਹੂੰ
ਹੁਣ ਕੱਲ੍ਹ ਦੀ ਜਿਹੜੀ ਪੇਸ਼ੀ ਹੈ ਉਹਦੇ ਨਾਲ ਕਾਫੀ ਨਜ਼ਰਾਂ ਇਸ ਗੱਲ ਤੇ ਟਿਕੀਆਂ ਹੋਈਆਂ ਕੀ ਬਾਜਵਾ ਕੋਲੇ ਕੋਈ ਸਬੂਤ ਹੈ ਕਿ ਜਾਂ ਉਹਨਾਂ ਨੇ ਇੱਕ ਚੈਨਲ ਨੂੰ ਇਹ ਗੱਲ ਕਹਿਤੀ ਹੈ, ਸੋਰਸਸ ਕੀ ਹੈ, ਕਿਸੇ ਪੱਧਰ ਤੇ ਸੋਰਸਸ ਜਿਹੜਾ ਕਿ ਸਿੱਧੇ ਤੌਰ ਤੇ ਮੀਡੀਆ 'ਚ ਨਹੀਂ ਹੈ ਤਾਂ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਏਗੀ।
ਜੀ
ਸੋ ਕੱਲ੍ਹ ਪ੍ਰਤਾਪ ਬਾਜਵਾ ਜਾ ਕੇ ਕੀ ਗੱਲ ਕਹਿੰਦੇ, ਕੀ ਤੱਥ ਆ ਉਹਨਾਂ ਦੇ ਸਾਹਮਣੇ, ਵੱਡੀ ਗੱਲ ਹੈ।
ਜੀ
ਇਹ ਤੋਂ ਬਾਅਦ ਸਥਿਤੀ ਪੰਜਾਬ ਦੀ ਸਪਸ਼ਟ ਹੋਏਗੀ ਕਿ ਵਾਕਈ ਪੰਜਾਬ 'ਚ ਇਹੋ ਜਿਹੀ ਗੱਲ ਹੈ ਜਾਂ ਇੱਕ ਰਾਜਸੀ ਧਮਾਕਾ ਹੀ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਕੱਲ ਹੋਣ ਵਾਲੀਆਂ ਸਿਆਸੀ ਕਾਨਫਰੰਸਾਂ ਦੀ ਜੋ ਕੱਲ ਹੋ ਚੁੱਕੀਆਂ ਨੇ। ਵਿਸਾਖੀ ਦੇ ਦਿਹਾੜੇ ਦੇ ਉੱਪਰ akalidal ਬਾਦਲ, akalidal ਅੰਮ੍ਰਿਤਸਰ ਤੇ akalidal ਵਾਰਿਸ ਪੰਜਾਬ ਦੇ ਤਿੰਨ ਸਟੇਜਾਂ ਨੇ ਜਿਹੜੀਆਂ ਉਹ ਕੱਲ ਲੱਗੀਆਂ। ਇਸ ਦੌਰਾਨ ਸੁਖਬੀਰ ਸਿੰਘ ਬਾਦਲ ਲੰਬੇ ਸਮੇਂ ਬਾਅਦ ਸਟੇਜ ਤੋਂ ਬੋਲਦੇ ਨਜ਼ਰ ਆਏ, ਪਰ ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਇਕੱਠ ਹੈ ਜਿਹੜਾ ਪੰਥਕ ਇਕੱਠ ਹੈ ਉਹ ਘੱਟ ਜੋ ਵਾਰਿਸ ਪੰਜਾਬ ਦੇ ਦੀ ਸਟੇਜ ਸੀ ਉੱਥੇ ਵੀ ਨਹੀਂ ਦਿਖਿਆ। ਕਿਵੇਂ ਦੇਖਦੇ ਹੋ ਇਸ ਨੂੰ ਕਿ ਇਸ ਤਰ੍ਹਾਂ ਦਾ ਜੋ ਇਕੱਠ ਹੁੰਗਾਰਾ ਉਹਨਾਂ ਨੂੰ ਵੀ ਮਿਲ ਰਿਹਾ ਤੇ ਨਾਲ ਨਾਲ ਬਾਦਲ ਪਰਿਵਾਰ ਹੈ ਜਿਹੜਾ ਉਹ ਵੀ ਜੰਮ ਕੇ ਸਾਹਮਣੇ ਆਇਆ ਦੁਬਾਰਾ?
ਬਿਲ ਪ੍ਰਭਾ, ਆਪਣੇ ਇਸ ਮੁੱਦੇ ਤੇ ਜ਼ਰੂਰ ਲਾਜ਼ਮੀ ਆ ਗੱਲ ਕਰਨੀ ਬਣਦੀ ਹੈ। ਇੱਕ ਤਾਂ ਵਿਸਾਖੀ ਦਾ ਦਿਹਾੜਾ ਨਿਕਲ ਕੇ ਗਿਆ, ਦੂਜਾ ਹੈ ਦਮਦਮਾ ਸਾਹਿਬ ਤਖਤ ਸਾਹਿਬਾਨ ਜਿੱਥੇ ਜਿਹੜੇ ਹੈਗੇ ਉਸ ਮੁੱਦੇ ਦੇ ਉੱਤੇ, ਉਸ ਪਵਿੱਤਰ ਧਰਤੀ ਦੇ ਉੱਤੇ ਜਦੋਂ ਕਾਨਫਰੰਸਾਂ ਹੋਣ, ਉਹ ਵੀ ਕਾਨਫਰੰਸਾਂ ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ ਜਿਹੜੇ ਆਪਣੇ ਆਪ ਨੂੰ ਪੰਥ ਦੇ ਰਖਵਾਲੇ, ਪੰਥ ਦੇ ਹਾਮੀ ਕਹਾਉਂਦੇ ਆ, ਚਾਹੇ ਅਕਾਲੀ ਦਲ ਅੰਮ੍ਰਿਤਸਰ ਜੀ ਦੀ ਅਗਵਾਈ ਮਾਨ ਸਾਹਿਬ ਕਰ ਰਹੇ ਆ, ਚਾਹੇ ਅਕਾਲੀ ਦਲ ਵਾਰਸ ਪੰਜਾਬ ਦੇ ਹੈ ਜਿਹਦੀ ਅਗਵਾਈ ਜਿਹੜਾ ਅੰਮ੍ਰਿਤਪਾਲ ਉਹਨਾਂ ਦਾ ਪਰਿਵਾਰ ਕਹਿ ਲਈਏ, ਜਾਂ ਇਸ ਤਰ੍ਹਾਂ ਜਿਹੜੇ ਪਾਰਲੀਮੈਂਟ ਮੈਂਬਰ ਫਰੀਦਕੋਟ ਤੋਂ ਜਿੱਤ ਕੇ ਆਏ ਸਰਬਜੀਤ ਖਾਲਸਾ, ਕਈ ਆਗੂ ਜਿਹਨਾਂ ਦੇ ਆਪਾਂ ਨਾਮ ਲੈ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਤੀਜੀ ਧਿਰ ਜਿਹੜੀ ਮੁੱਖ ਧਿਰ ਆਪਣੇ ਆਪ ਨੂੰ ਕਹਾਉਂਦੀ ਆ ਉਹ ਹੈ ਅਕਾਲੀ ਦਲ, ਜਿਹਦੀ ਅਗਵਾਈ ਸੁਖਬੀਰ ਬਾਦਲ ਕਰ ਰਹੇ ਆ। ਸੁਖਬੀਰ ਬਾਦਲ ਨੇ ਵੀ ਜੇ ਇੱਕ ਦਿਨ ਪਹਿਲਾਂ ਹੀ ਆਪਣਾ ਅਹੁਦਾ ਸੰਭਾਲਿਆ, ਜ਼ਿੰਮੇਵਾਰੀ ਸੰਭਾਲੀ ਹੈ।
ਜੀ
ਵੱਡੀ ਗੱਲ ਇਹ ਹੈ ਕਿ ਦਮਦਮਾ ਸਾਹਿਬ, ਤਲਵੰਡੀ ਸਾਬੋ ਪਵਿੱਤਰ ਧਰਤੀ ਤੇ ਤਿੰਨ ਜਿਹੜੀਆਂ ਕਾਨਫਰੰਸਾਂ ਹੋਈਆਂ, ਇੱਕ ਦਾ ਸੁਨੇਹਾ ਜਾਂਦਾ ਹੀ ਜਾਂਦਾ ਹੈ ਕਿ ਇਸ ਵੇਲੇ ਪੰਜਾਬ ਜਿਹੜਾ ਹੈਗਾ ਇਹ ਜਿਹੇ ਪੰਥਕ ਦੌਰ ਚੋਂ ਗੁਜ਼ਰ ਰਿਹਾ ਕਿ ਕੱਲ੍ਹ ਨੂੰ ਕੌਣ ਐਸਟੈਬਲਿਸ਼ ਹੋਏਗੀ ਲੀਡਰਸ਼ਿਪ, ਪੰਥ ਦੇ ਆਗੂਆਂ ਦਾ ਨਾਂ ਕਿੰਨਾ ਦਾ ਅਕਾਲੀ ਦਲ ਦੀ ਲੀਡਰਸ਼ਿਪ 'ਚ ਕੌਣ ਉੱਭਰ ਕੇ ਆਏਗਾ। ਇਸ ਵੇਲੇ ਇੱਕ ਤਰ੍ਹਾਂ ਦਾ ਤਿੰਨੇ ਹੀ ਤਰ੍ਹਾਂ ਜਿਵੇਂ ਆਪਾਂ ਕਹੀਏ ਸਵਾਲੀਆ ਨਿਸ਼ਾਨ ਕਹਿ ਲਓ, ਜੇ ਇਮਤਿਹਾਨ ਦੇ ਦੌਰ ਚੋਂ ਨਿਕਲ ਰਿਹਾ। ਅਕਾਲੀ ਦਲ ਮਾਨ ਜਿਹੜੇ ਹੈਗੇ ਸਿਮਰਨਜੀਤ ਮਾਨ ਪਾਰਲੀਮੈਂਟ ਦੇ ਮੈਂਬਰ ਰਹੇ ਆ, ਪਰ ਪੰਜਾਬ 'ਚ ਉਹਨਾਂ ਜਥੇਬੰਦਕ ਢਾਂਚਾ ਉਹ ਆਪਣਾ ਕਾਨਫਰੰਸਾਂ ਦੇ ਇੱਦਾਂ ਦੇ ਪ੍ਰੋਗਰਾਮ ਜ਼ਰੂਰ ਦਿੰਦੇ ਆ, ਪਰ ਉਹਨਾਂ ਮਜ਼ਬੂਤੀ ਨਾਲ ਅੱਗੇ ਵਧ ਨਹੀਂ ਸਕਿਆ। ਹੁਣ ਆਪਾਂ ਗੱਲ ਕਰੀਏ ਸੁਖਬੀਰ ਬਾਦਲ ਉਹਨਾਂ ਦੀ, ਸੁਖਬੀਰ ਬਾਦਲ ਉਹਨਾਂ ਦਾ ਵੀ ਜਿੱਦਾਂ ਆਪਾਂ ਪਹਿਲਾਂ ਅਕਸਰ ਇਹਨਾਂ ਮੁੱਦਿਆਂ ਤੇ ਬੜਾ ਆਪਾਂ ਸਾਂਝ ਪਾਈ ਹੈ, ਦਰਸ਼ਕਾਂ ਨਾਲ ਗੱਲ ਕੀਤੀ ਹੈ, ਪਿਛਲਾ ਕਾਫੀ ਸਮਾਂ ਘਮਸਾਨ ਚੋਂ ਨਿਕਲਿਆ। ਸੁਖਬੀਰ ਬਾਦਲ ਨੇ ਪਹਿਲਾ ਮੌਕਾ ਜਦੋਂ ਪ੍ਰਧਾਨਗੀ ਸੰਭਾਲਣ ਤੋਂ ਬਾਅਦ ਵਿਸਾਖੀ ਦੇ ਮੌਕੇ ਤੇ ਅਕਾਲੀ ਕਾਨਫਰੰਸ ਨੂੰ ਸੰਬੋਧਨ ਕੀਤਾ ਔਰ ਉਹਨਾਂ ਨੇ ਜਿੱਥੇ ਵਿਰੋਧੀ ਧਿਰਾਂ ਬਾਰੇ ਗੱਲ ਕੀਤੀ ਹੈ, ਬਾਕੀ ਪੰਥਕ ਜਿਹੜੀਆਂ ਧਿਰਾਂ ਕਹਾਉਂਦੀਆਂ ਆਪਣੇ ਆਪ ਨੂੰ ਉਹਨਾਂ ਦਾ ਜ਼ਿਕਰ ਕੀਤਾ ਹੈ, ਪਰ ਜੇ ਆਪਾਂ ਪੋਲੀਟੀਕਲ ਤੌਰ ਤੇ ਗੱਲ ਕਰੀਏ ਤਾਂ ਪੋਲੀਟੀਕਲ ਤੌਰ ਤੇ ਉਹਨਾਂ ਵੱਡਾ ਸੱਦਾ ਬੀਤੇ ਕੱਲ੍ਹ ਵੀ ਇਹੀ ਦਿੱਤਾ ਕਿ ਜਿਹੜੀ ਸਤਾਈ ਦੀ ਵਿਧਾਨ ਸਭਾ ਦੀ ਚੋਣ ਆ ਰਹੀ ਹੈ ਕਿ ਅਕਾਲੀ ਦਲ ਉਹਦੇ 'ਚ ਸਰਕਾਰ ਬਣਾਏਗਾ।
ਹੂੰ ਜੀ
ਹੁਣ ਦੇਖੋ, ਦਾਅਵਾ ਕਰਨਾ ਆਪਣੀ ਜਗ੍ਹਾ ਤੇ ਹੋ ਸਕਦਾ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਵਿਧਾਨ ਸਭਾ ਦੀ ਮੌਜੂਦਾ ਆਪਾਂ ਗੱਲ ਕਰ ਲਈਏ, ਜੇ ਦੋ ਤਿੰਨ ਵਿਧਾਇਕ ਹੋਣ ਉਹ ਵੀ ਆਪਣੋ ਆਪਣੀ ਥਾਂ ਤੇ ਖਿੰਡੇ ਪੁੰਡੇ ਨਜ਼ਰ ਆਉਂਦੇ ਹੋਣ, ਤੇ ਇੱਕਦਮ ਜਿਹੜਾ ਹੈਗਾ ਇੱਕ ਸੌ ਸਤਾਰਾਂ ਮੈਂਬਰੀ ਵਿਧਾਨ ਸਭਾ 'ਚ ਬਹੁਸੰਮਤੀ ਕਿਵੇਂ ਬਣੇਗੀ ਅਕਾਲੀ ਦਲ ਦੀ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸੁਖਬੀਰ ਬਾਦਲ ਅਕਾਲੀ ਦਲ ਨੂੰ ਉਸ ਪੜਾਅ ਤੇ ਲਿਜਾ ਸਕੇਗਾ ਜਿਹੜਾ ਦਾਅਵਾ ਵਿਸਾਖੀ ਦੇ ਮੌਕੇ ਤੇ ਉਹਨਾਂ ਵੱਲੋਂ ਕੀਤਾ ਜਾ ਰਿਹਾ। ਜਿਹੜੀ ਅਗਲੀ ਧਿਰ ਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਦੇਖੋ ਉਹਨਾਂ ਦੇ ਵੀ ਇੱਕ ਪਾਰਲੀਮੈਂਟ ਮੈਂਬਰ ਦਾ ਹਾਨੀ ਖਾਲਸਾ ਜੀ ਫਰੀਦਕੋਟ ਤੋਂ ਜਿੱਤੇ ਆ, ਤੇ ਦੂਜੇ ਪਾਰਲੀਮੈਂਟ ਮੈਂਬਰ ਜਿਹੜੇ ਹੈਗੇ ਆ ਉਹ ਆਪਾਂ ਸਾਰੇ ਜਾਣਦੇ ਹਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਅੰਮ੍ਰਿਤਪਾਲ ਜੀ।
ਪਰ ਜਿਹੜਾ ਹੰਗਾਰਾ ਮਿਲ ਰਿਹਾ, ਜੋ ਮੀਡੀਆ 'ਚ ਰਿਪੋਰਟਾਂ ਆਈਆਂ ਉਹਦੇ ਮੁਤਾਬਕ ਇਹ ਹੈ ਬਾਕੀ ਸਾਰੀਆਂ ਧਿਰਾਂ ਨਾਲੋਂ ਪੰਥਕ ਹਲਕਿਆਂ ਵੱਲੋਂ ਵੱਡਾ ਹੰਗਾਰਾ ਅਕਾਲੀ ਦਲ ਵਾਰਸ ਪੰਜਾਬ ਦੇ ਉਹਨਾਂ ਨੂੰ ਦਿੱਤਾ ਗਿਆ। ਔਰ ਕਿਹਾ ਜਾਂਦਾ ਕਿ ਨੌਜਵਾਨ ਵੱਡੀ ਗਿਣਤੀ 'ਚ ਆਏ,
ਜੀ
ਆਮ ਲੋਕ ਵੀ ਆਏ। ਇੱਕ ਤਾਂ ਇਹ ਹੁੰਦਾ ਸੁਭਾਵਿਕ ਹੈ ਕਿ ਧਾਰਮਿਕ ਪ੍ਰੋਗਰਾਮ ਹੈ, ਉੱਥੇ ਲੋਕ ਨਤਮਸਤਕ ਹੋਣ ਆਉਂਦੇ ਹੀ ਆ ਤੇ ਕਾਨਫਰੰਸਾਂ ਵੀ ਅਟੈਂਡ ਕਰਦੇ ਆ, ਪੰਜਾਬ ਦਾ ਸੱਭਿਆਚਾਰ ਆ, ਵਿਰਾਸਤ ਹੈ।
ਬਿਲਕੁਲ।
ਪਰ ਜੇ ਆਪਾਂ ਇਕੱਠਾਂ ਦੀ ਗੱਲ ਕਰਦੇ ਹਾਂ ਤਾਂ ਚੰਗਾ ਭਰਵਾਂ ਹੰਗਾਰਾ ਵਾਰਸ ਪੰਜਾਬ ਦਾ ਜਿਹੜਾ ਅਕਾਲੀ ਦਲ ਨੂੰ ਮਿਲਿਆ। ਪਰ ਇਹ ਦੇਖਿਆ ਜਾਏਗਾ ਕਿ ਸਤਾਈ ਤੱਕ ਚੱਲਦਿਆਂ ਚੱਲਦਿਆਂ ਸੁਖਬੀਰ ਬਾਦਲ ਆਪਣੇ ਅਕਾਲੀ ਦਲ ਨੂੰ ਕਿੱਥੋਂ ਤੱਕ ਲੈ ਕੇ ਪਹੁੰਚਦੇ ਆ।
ਜੀ ਜੀ।
ਵਾਰਸ ਪੰਜਾਬ ਦੇ ਦੋ ਪਾਰਲੀਮੈਂਟ ਮੈਂਬਰ ਤਾਂ ਹੈਗੇ ਆ ਉਹਨਾਂ ਕੋਲੇ, ਕੀ ਪੰਜਾਬੀਆਂ ਦਾ ਭਰੋਸਾ ਜਿੱਤ ਕੇ ਵਿਧਾਨ ਸਭਾ 'ਚ ਜਿਹੜੀ ਆਪਾਂ ਗੱਲ ਕਰਦੇ ਹਾਂ ਸਤਾਈ ਤੱਕ ਕਿਹੋ ਜਿਹੀ ਸਥਿਤੀ ਹੋਏਗੀ। ਸੋ ਅਕਾਲੀ ਦਲ ਦੇ ਵੱਖ-ਵੱਖ ਧੜੇ ਜਿਹੜੇ ਹੈਗੇ ਵੱਖੋ ਵੱਖਰੇ ਦੌਰ 'ਚ ਵੱਖੋ ਵੱਖਰੇ ਵਿਰੋਧਾਂ 'ਚੋਂ ਨਿਕਲੇ ਆ, ਸਾਰਿਆਂ ਹੀ ਦਲਾਂ ਦਾ ਲੈ ਕੇ ਇੱਕ ਤਰ੍ਹਾਂ ਦਾ ਕਹੀ ਆਪਾਂ ਇਮਤਿਹਾਨ ਹੈ। ਆਉਣ ਵਾਲੇ ਦਿਨ ਪੰਜਾਬ ਦੇ ਲਈ ਕਹਿ ਲਈਏ, ਪੰਥਕ ਮਾਮਲਿਆਂ ਲਈ ਕਹੀਏ, ਇਹ ਵੀ ਫੈਸਲਾ ਕੌਣ ਹੋਣਗੇ ਕਿ ਆਖਰ ਪੰਜਾਬ 'ਚ ਕਿਹੜਾ ਅਕਾਲੀ ਦਲ ਹੈ ਜਿਹੜਾ ਸਥਾਪਿਤ ਹੋਏਗਾ, ਸਿਮਰਨਜੀਤ ਸਿੰਘ ਮਾਨ ਵਾਲਾ ਜਿਹੜਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ, ਸੁਖਬੀਰ ਬਾਦਲ ਜਿਹੜੇ ਕਹਿੰਦੇ ਕਿ ਸੌ ਸਾਲ ਤੋਂ ਪੁਰਾਣੀ ਪਾਰਟੀ ਹੈ, ਜਾਂ ਅਕਾਲੀ ਦਲ ਵਾਰਸ ਪੰਜਾਬ ਦੇ, ਹਾਲਾਂਕਿ ਉਹਨਾਂ ਨੂੰ ਕੁਝ ਮਹੀਨੇ ਹੋਇਆ ਪਾਰਟੀ ਬਣਿਆ ਨੂੰ।
ਜੀ ਜੀ ਹੂੰ
ਪੰਜਾਬ ਵਿੱਚ ਜਿੱਦਾਂ ਮੈਂ ਕਈ ਵਾਰੀ ਇੱਕ ਮੌਕੇ ਤੇ ਆਪਾਂ ਨੂੰ ਗੱਲ ਕਰਨ ਦੀ ਗੱਲ ਮੌਕਾ ਮਿਲਦਾ ਹੈ ਕਿ ਪੰਜਾਬੀ ਲਹਿਰਾਂ ਪਿੱਛੇ ਵੀ ਜਾਂਦੇ ਆ, ਲਹਿਰਾਂ ਖੜੀਆਂ ਕਰਨ ਜਾਣਦੇ ਆ। ਸੋ ਕੀ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਲਹਿਰ ਦੇ ਰੂਪ ਚ ਉੱਭਰ ਪਾਏਗਾ ਜਾਂ ਨਹੀਂ ਪਾਏਗਾ? ਸੋ ਕਾਫੀ ਦਿਲਚਸਪ ਸਥਿਤੀ ਹੈ, ਤਿੰਨੇ ਧਿਰਾਂ ਲੱਗੀਆਂ ਆਪਣੋ ਆਪਣੀ ਥਾਂ ਦੇ ਉੱਤੇ।
ਜੀ ਜੀ।
ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਤਿੰਨਾਂ ਧਿਰਾਂ ਜੋ ਪੰਜਾਬੀ ਪੰਥਕ ਮਾਮਲਿਆਂ ਨਾਲ ਜੁੜੇ ਜਿਹੜੇ ਲੋਕ ਹੈ, ਹਿਤੈਸ਼ੀ ਹੈ, ਕਿਸ ਧਿਰ ਨੂੰ ਪ੍ਰਵਾਨ ਕਰਦੇ ਆ। ਜੀ
ਜੀ ਬਿਲਕੁਲ। ਸੋ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੁਣਾਂ ਦੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ, ਪਹੁੰਚੇ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਇਸ ਨੂੰ ਸਿਆਸੀ ਪੱਖ ਤੋਂ ਦੇਖੀਏ, ਚਲੋ ਵਿਸਾਖੀ ਦਾ ਦਿਹਾੜਾ ਹੈ, ਆਏ ਠੀਕ ਹੈ, ਪਰ ਸਿਆਸੀ ਪੱਖ ਤੋਂ ਦੇਖੀਏ ਤਾਂ ਕਹਿੰਦੇ ਕਿ ਮੁੱਖ ਮੰਤਰੀ ਨੇ ਜੋ ਹਰਿਆਣਾ ਦੇ, ਉਹਨਾਂ ਦੇ ਗੇੜੇ ਪੰਜਾਬ ਦੇ ਵੱਧ ਰਹੇ ਨੇ। ਪਿਛਲੇ ਕੁਝ ਸਮੇਂ ਦੌਰਾਨ ਕਾਫੀ ਗੇੜੇ ਹੇਠ ਉੱਤੇ ਉਹ ਲਾ ਰਹੇ ਨੇ ਪੰਜਾਬ ਦੇ। ਕਿਵੇਂ ਦੇਖਦੇ ਹੋ ਇਹਨਾਂ ਗੇੜਿਆਂ ਨੂੰ, ਕਿਉਂਕਿ ਭਾਜਪਾ ਦਾ ਵੱਡਾ ਚਿਹਰਾ ਨੇ ਇਸ ਸਮੇਂ ਸੀਐਮ ਸੈਣੀ?
ਜੀ। ਜੇ ਗੇੜਿਆਂ ਦੀ ਆਪਾਂ ਗੱਲ ਕਰੀਏ ਤਾਂ ਪੰਜਾਬੀ ਦੀ ਨਾ ਇੱਕ ਬੜੀ ਪੁਰਾਣੀ ਵਧੀਆ ਕਹਾਵਤ ਹੈਗੀ ਹੈ, ਉਹਨੂੰ ਪੰਜਾਬੀ 'ਚ ਕਹਿੰਦੇ ਜੇ ਇੱਕ ਧਿਰ ਕਰਦੀ ਹੈ ਦੂਜਾ ਧਿਰ ਜਵਾਬ ਦਿੰਦੀ ਹੈ, ਪੰਜਾਬੀ 'ਚ ਉਹਨੂੰ ਕਹਿੰਦੇ ਆ ਭਾਜੀ ਮੋੜਨਾ।
ਹਾਂਜੀ।
ਜੇ ਹੁਣ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ 'ਚ ਜਾ ਕੇ ਚੋਣਾਂ 'ਚ ਸੰਬੋਧਨ ਕਰ ਸਕਦੇ ਆ, ਜਾਂਦੇ ਆ, ਕਹਿੰਦੇ ਆਮ ਆਦਮੀ ਪਾਰਟੀ ਦੀ ਖਾਤਰ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ 'ਚ ਗਏ ਆ, ਦੂਜੀਆਂ ਥਾਵਾਂ 'ਤੇ ਗਏ ਆ, ਤਾਂ ਭਾਜਪਾ ਵਾਲਿਆਂ ਕੋਲ ਗੁਆਂਢ 'ਚ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ, ਤਾਂ ਸੈਣੀ ਜਦੋਂ ਹੁਣ ਆ ਰਿਹਾ ਉਹ ਕਹਿੰਦਾ ਮੈਂ ਵੀ ਪੰਜਾਬ 'ਚ ਆ ਸਕਦਾ, ਮੈਂ ਕਿਉਂ ਨਹੀਂ ਆ ਸਕਦਾ।
ਬਿਲਕੁਲ।
ਕਈ ਗੱਲਾਂ ਜਿਹੜੀਆਂ ਇਹਦੇ ਮਾਮਲੇ ਜੁੜੀਆਂ ਹੋਈਆਂ, ਦਿਲਚਸਪ ਸਥਿਤੀ ਹੈ ਵੈਸੇ। ਇਸ ਤੋਂ ਪਹਿਲਾਂ ਕਦੇ ਹਰਿਆਣਾ ਦੇ ਮੁੱਖ ਮੰਤਰੀ ਇਸ ਤਰ੍ਹਾਂ ਪੰਜਾਬ 'ਚ ਦੌਰਿਆਂ ਤੇ ਗੇੜਿਆਂ ਤੇ ਆਏ ਨਹੀਂ ਹੈ।
ਇੱਕ ਤਾਂ ਸੁਖਾਵਾਂ ਮਾਹੌਲ ਪੰਜਾਬ 'ਚ ਭਾਜਪਾ ਲਈ ਕੁਝ ਬਣਦਾ ਇਸ ਕਰਕੇ ਨਜ਼ਰ ਆ ਰਿਹਾ ਕਿ ਕਿਸਾਨੀ ਮੁਹਿੰਮ ਉਸ ਤਰ੍ਹਾਂ ਦੀ ਜਿਹੜੇ ਅੰਦੋਲਨ ਸੀ ਉਹ ਨਜ਼ਰ ਨਹੀਂ ਆ ਰਿਹਾ, ਜਿਹੜੇ ਕਦੇ ਲਲਕਾਰ ਭਰਦੇ ਸੀ ਕਿ ਅਸੀਂ ਭਾਜਪਾ ਆਗੂਆਂ ਨੂੰ ਘੇਰਾਂਗੇ ਜਾਂ ਅੰਦੋਲਨ ਕਰਾਂਗੇ, ਸਵਾਲ ਪੁੱਛਾਂਗੇ, ਉਹ ਮਾਹੌਲ ਇਹਨਾਂ ਦਿਨਾਂ 'ਚ ਘੱਟੋ ਘੱਟ ਕਿਧਰੇ ਨਜ਼ਰ ਨਹੀਂ ਆ ਰਿਹਾ। ਸੋ ਸੈਣੀ ਸਾਹਿਬ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਆਉਂਦੇ, ਇੱਕ ਤਾਂ ਉਹਨਾਂ ਨੂੰ ਕੋਈ ਇੱਦਾਂ ਦੀ ਦਿੱਕਤ ਨਹੀਂ, ਕਿਉਂਕਿ ਤੀਜੀ ਜਾਂ ਚੌਥੀ ਫੇਰੀ ਹੈ ਪਿਛਲੇ ਦੋ ਹਫ਼ਤਿਆਂ 'ਚ। ਉਹ ਅੰਮ੍ਰਿਤਸਰ ਵੀ ਗਏ ਹੈ, ਹੁਣ ਆਪਾਂ ਅਨੰਦਪੁਰ ਸਾਹਿਬ ਦੀ ਗੱਲ ਕਰ ਰਹੇ ਹਾਂ, ਅਨੰਦਪੁਰ ਸਾਹਿਬ ਵੀ ਗਏ ਹੈ। ਇੱਕ ਤਾਂ ਆਪਣੇ ਜਿਹੜੇ ਜਾ ਕੇ ਜਿਹੜੇ ਹਮਾਇਤੀ ਹੈ ਪਾਰਟੀ ਦੇ ਨਾਲ ਜੁੜੇ ਹੋਏ ਲੋਕ, ਉਹਨਾਂ ਨੂੰ ਮਿਲਦੇ ਆ। ਇੱਕ ਜਦੋਂ ਦੇਖੋ ਜਿਹੜੀ ਰਾਜਨੀਤੀ ਆ, ਆਪਾਂ ਜਿੰਨਾ ਮਰਜ਼ੀ ਇਹਨੂੰ ਦਰਕਾਰੀਏ, ਇਹ ਜਾਤ ਪਾਤ ਦਾ ਖਹਿੜਾ ਰਾਜਸੀ ਆਗੂ ਛੱਡਦੇ ਨਹੀਂ। ਹੁਣ ਦੀ ਗੱਲ ਨਹੀਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਜਦੋਂ ਕਿਤੇ ਟਿਕਟ ਮਿਲਦੀ ਹੈ, ਪਹਿਲਾਂ ਇਹੀ ਦੇਖਿਆ ਜਾਂਦਾ ਕਿ ਉੱਥੇ ਕਿਹੜਾ ਭਾਈਚਾਰਾ ਹੈ ਜਿਹੜਾ ਵੱਧ ਹਮਾਇਤ ਕਰ ਸਕਦਾ, ਉਸ ਭਾਈਚਾਰੇ ਦੇ ਨੇਤਾ ਨੂੰ, ਉਮੀਦਵਾਰ ਨੂੰ ਟਿਕਟ ਦਿਓ। ਸੋ ਸੈਣੀ ਸਾਹਿਬ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਹੈ, ਜਦੋਂ ਇੱਧਰਲੇ ਪਾਸੇ ਅਨੰਦਪੁਰ ਸਾਹਿਬ ਵੱਲ ਆਉਂਦੇ ਆ, ਰੋਪੜ ਆਉਂਦੇ ਆ, ਤਾਂ ਸੈਣੀ ਭਾਈਚਾਰਾ ਇਸ ਖੇਤਰ 'ਚ ਕਾਫੀ ਹੈ। ਇੱਕ ਤਾਂ ਉਹਨਾਂ ਦੀ ਕੋਸ਼ਿਸ਼ ਹੋ ਸਕਦੀ ਹੈ ਕਿ ਸੈਣੀ ਭਾਈਚਾਰੇ ਨਾਲ ਜੋੜਿਆ ਜਾਵੇ।
ਜੀ।
ਦੂਜੀ ਵੱਡੀ ਕੋਸ਼ਿਸ਼ ਇਹ ਹੈ ਕਿ ਮੁੱਖ ਮੰਤਰੀ ਆਖਰ ਜਦੋਂ ਆਉਂਦੇ ਆ, ਲੋਕ ਵੀ ਆਉਂਦੇ, ਉਹਨਾਂ ਦੇ ਹਮਾਇਤੀ ਵੀ ਆਉਂਦੇ ਆ, ਜੁੜਦੇ ਆ, ਗੱਲਬਾਤ ਸੁਣਦੇ ਆ।
ਹੂੰ
ਸੋ ਮੁੱਖ ਮੰਤਰੀ ਦੇ ਤੌਰ ਤੇ ਸੈਣੀ ਦਾ ਆਉਣਾ ਤੇ ਸੁਨੇਹਾ ਦੇਣਾ, ਗੁਆਂਢੀ ਮੁੱਖ ਮੰਤਰੀ ਆ, ਸਾਰੇ ਪੰਜਾਬ ਵਾਲੇ ਜਾਣਦੇ ਹੀ ਆ। ਇਸ ਲਿਹਾਜ਼ ਨਾਲ ਵੀ ਦੇਖੋ, ਕੱਲ੍ਹ ਜਦੋਂ ਆਏ ਉਹਨਾਂ ਨੇ ਜਿਹੜੇ ਅਕਾਲ ਤਖਤ ਦੇ ਜਥੇਦਾਰਾਂ ਨਾਲ ਹੀ ਦਮਦਮਾ ਸਾਹਿਬ, ਸੋਰੀ ਆਪਣਾ ਤਖਤ ਕੇਸਗੜ੍ਹ ਦੇ ਵੀ ਜਥੇਦਾਰ ਗੜਗੱਜ ਸਾਹਿਬ,
ਜੀ। ਹੂੰ
ਗੜਗੱਜ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਹੈ। ਔਰ ਗੜਗੱਜ ਸਾਹਿਬ ਨੇ ਵੀ ਹਰਿਆਣਾ ਦੇ ਸਿੱਖਾਂ ਬਾਰੇ, ਉਹਨਾਂ ਦਾ ਬਣਦਾ ਹਰਿਆਣਾ ਦੇ ਸਿੱਖਾਂ ਦੀਆਂ ਮੁਸ਼ਕਲਾਂ ਉਹਨਾਂ ਬਾਰੇ ਗੱਲਬਾਤ ਕੀਤੀ ਹੈ।
ਬਿਲਕੁਲ।
ਹੁਣ ਜਦੋਂ ਗੜਗੱਜ ਸਾਹਿਬ ਤੇ ਹਰਿਆਣਾ ਦੇ ਮੁਲਾਕਾਤ ਕਰਨਗੇ ਔਰ ਉਹਦੇ 'ਚ ਗੱਲਾਂ ਚੰਗੀਆਂ ਹੋਣਗੀਆਂ, ਸਿੱਖਾਂ ਦੇ ਮਸਲਿਆਂ ਦੀ ਗੱਲ ਹੋਏਗੀ ਔਰ ਕੁਝ ਮਸਲਿਆਂ ਨੂੰ ਹੋ ਸਕਦਾ ਜਾ ਕੇ ਹੱਲ ਵੀ ਕਰਨ ਆਪਣੇ ਸੂਬੇ 'ਚ, ਤਾਂ ਫਿਰ ਸੁਨੇਹਾ ਤਾਂ ਜਾਏਗਾ ਹੀ ਜਾਏਗਾ। ਸੋ ਭਾਜਪਾ ਨੇ ਜਿੱਥੇ ਹੋਰ ਕਈ ਪਾਸੇ ਪੰਜਾਬ 'ਚ ਸਤਾਈ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਜ਼ੋਰ ਲਾਇਆ ਵਾ, ਉੱਥੇ ਇਹ ਵੀ ਹੈ ਕਿ ਜਿਹੜੇ ਸੈਣੀ ਸਾਹਿਬ ਦੇ ਗੇੜੇ ਆ ਹਰਿਆਣਾ ਦੇ ਮੁੱਖ ਮੰਤਰੀ ਦੇ, ਉਹ ਵੀ ਆਪ ਵਾਲਿਆਂ ਲਈ ਤੇ congress ਵਾਲਿਆਂ ਲਈ ਚਿੰਤਾ ਦਾ ਕਾਰਨ ਆਉਣ ਵਾਲੇ ਦਿਨਾਂ 'ਚ ਬਣ ਸਕਦੇ ਆ, ਕਿਉਂਕਿ ਸੈਣੀ ਸਾਹਿਬ ਦੀ ਤਗੜੀ ਨਜ਼ਰ ਬਣੀ ਵੀ ਆ ਪੰਜਾਬ ਤੇ।
ਜੀ।
ਜਦੋਂ ਕੋਈ ਦਿਨਾਂ ਬਾਅਦ ਹਰਿਆਣਾ ਦਾ ਚੱਕਰ ਲਾਵੇ, ਕੋਈ ਦਿਨਾਂ ਬਾਅਦ ਚੱਕਰ ਲਾਵੇ, ਤਾਂ ਮੰਨਿਆ ਜਾ ਸਕਦਾ ਕੋਈ ਸਧਾਰਨ ਚੱਕਰ ਨਹੀਂ ਹੈਗਾ।
ਜੀ।
ਉਹਦੇ ਪਿੱਛੇ ਪਿੱਛੇ ਕਿਤੇ ਨਾ ਕਿਤੇ ਰਾਜਨੀਤੀ ਜ਼ਰੂਰ ਜਿਹੜੀ ਹੈਗੀ ਹੈ ਲੱਗੀ ਵੀ ਹੈ। ਸੋ ਨਾਇਬ ਸਿੰਘ ਸੈਣੀ, ਹੁਣ ਮੀਡੀਆ 'ਚ ਵੀ ਚਰਚਾ ਸ਼ੁਰੂ ਹੋ ਗਈ ਹੈ ਕਿ ਆਖਰ ਸੈਣੀ, ਕਿਉਂਕਿ ਉਹਨਾਂ ਨੇ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਕਹੀ ਵੀ ਇਹ ਗੱਲ ਅਨੰਦਪੁਰ ਸਾਹਿਬ 'ਚ ਮੀਡੀਆ ਵਾਲਿਆਂ ਨੇ ਸਵਾਲ ਕੀਤੇ, ਕਹਿੰਦੇ ਦੇਖੋ ਜੀ ਜਿੱਦਾਂ ਦਿੱਲੀ 'ਚ ਅਸੀਂ ਆਪ ਵਾਲਿਆਂ ਨੂੰ ਭਜਾਇਆ, ਪੰਜਾਬ 'ਚ ਵੀ ਕਹਿੰਦੇ ਇਦਾਂ ਹੀ ਆਪ ਵਾਲਿਆਂ ਕੋਲੋਂ ਅਸੀਂ ਸੱਤਾ ਖੋਹਾਂਗੇ ਤੇ ਭਾਜਪਾ ਦੀ ਸਰਕਾਰ ਬਣਾਵਾਂਗੇ।
ਜੀ।
ਸੋ ਪੋਲੀਟੀਕਲ ਤੌਰ ਤੇ ਮਾਮਲਾ ਆ ਹੀ ਗਿਆ ਸਾਹਮਣੇ। ਸੋ ਸੈਣੀ ਸਾਹਿਬ ਨੇ ਜ਼ਿੰਮੇਵਾਰੀ ਸੰਭਾਲੀ ਹੈ ਇਸ ਖੇਤਰ ਦੀ, ਅਨੰਦਪੁਰ ਸਾਹਿਬ ਹੋਵੇ, ਨਵਾਂ ਸ਼ਹਿਰ ਹੋਵੇ, ਸਾਰੇ ਏਰੀਏ 'ਚ, ਅੰਮ੍ਰਿਤਸਰ ਤੱਕ ਵੀ ਜਾ ਕੇ ਆਉਂਦੇ ਆ ਉਹ।
ਜੀ।
ਸੋ ਪੰਜਾਬ ਦੀ ਰਾਜਨੀਤੀ 'ਚ ਇੱਕ ਨਵਾਂ ਦੌਰ ਸ਼ੁਰੂ ਹੋ ਰਿਹਾ ਕਿ ਹਰਿਆਣਾ ਦੀ ਸਿੱਧੇ ਤੌਰ ਤੇ ਐਂਟਰੀ ਹੋ ਰਹੀ ਹੈ।
ਹੂੰ
ਜੀ,
ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜੋ ਪੰਚਾਇਤੀ ਜ਼ਮੀਨਾਂ ਨੇ, ਆਪਣੇ ਅਕਸਰ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੁੰਦੀਆਂ ਨੇ ਤੇ ਪਿੰਡਾਂ ਦੇ ਲੋਕ ਉਹਨੂੰ ਲੀਜ਼ ਤੇ ਲੈ ਕੇ ਲੰਬੇ ਸਮੇਂ ਦੇ ਲਈ ਵਾਹੁੰਦੇ ਨੇ, ਵਾਹੀ ਕਰਦੇ ਨੇ, ਪਰ ਕਹਿੰਦੇ ਹੁਣ ਸਰਕਾਰ ਸਖਤ ਹੋਈ ਹੈ ਤੇ ਜਿਹੜੀਆਂ ਲੰਬੇ ਸਮੇਂ ਦੇ ਲਈ ਲੀਜ਼ ਹੁੰਦੀ ਸੀ ਪੰਜ, ਸੱਤ, ਦਸ, ਵੀਹ ਸਾਲ ਦੇ ਲਈ, ਉਹ ਬੰਦ ਕਰਨ ਜਾ ਰਹੀ ਹੈ ਸਰਕਾਰ। ਤੇ ਜਿਹੜੇ ਪੈਂਡਿੰਗ ਕੁਝ ਕੇਸ ਪਏ ਨੇ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ, ਉਹਨਾਂ ਤੋਂ ਵੀ ਕਹਿੰਦੇ ਜਿਹੜੀਆਂ ਫਾਈਲਾਂ ਤੋਂ ਮਿੱਟੀ ਝੜਨੀ ਸ਼ੁਰੂ ਹੋ ਗਈ ਹੈ।
ਇਹ ਬਹੁਤ ਦਿਲਚਸਪ ਸਵਾਲ ਹੈ। ਜੇ ਆਪਾਂ ਸਮੁੱਚੇ ਪੰਜਾਬੀਆਂ ਦੀ ਪੇਂਡੂ ਖੇਤਰ ਦੀ ਗੱਲ ਕਰੀਏ, ਪੰਚਾਇਤੀ ਜ਼ਮੀਨਾਂ ਦੇ ਮੈਂ ਤਾਂ ਇਹ ਕਹਾਂਗਾ ਕਿ ਕੋਈ ਸਰਕਾਰ ਰਹੀ ਹੋਵੇ, congress ਸਰਕਾਰ ਰਹੀ ਹੋਵੇ, akalidal ਭਾਰਤੀ ਜਨਤਾ ਪਾਰਟੀ ਸਰਕਾਰ ਰਹੀ ਹੋਵੇ, ਜਦੋਂ ਵੋਟਾਂ ਲੈਣੀਆਂ ਸਾਰੇ ਬੜੇ ਇਮਾਨਦਾਰੀ ਦੀ, ਭ੍ਰਿਸ਼ਟਾਚਾਰ ਮੁਕਤ ਪੰਜਾਬ ਦੀ ਗੱਲ ਕਰਦੇ, ਦਾਅਵੇ ਕਰਦੇ ਆ।
ਹੂੰ
ਇਸ ਮਾਮਲੇ 'ਚ ਕਿਸੇ ਸਰਕਾਰ ਨੇ ਕਦੇ ਪੜਤਾਲ ਕਰਾਉਣੀ ਨਹੀਂ। ਜੇ ਪੜਤਾਲ ਕਰਾਈ ਜਾਵੇ ਤਾਂ ਮੈਂ ਸਮਝਦਾ ਕਿ ਪੰਜਾਬ 'ਚ ਕਾਫੀ ਵੱਡੀ ਪੱਧਰ ਤੇ ਪੰਚਾਇਤੀ ਜ਼ਮੀਨਾਂ ਜਿਹੜੀਆਂ ਲੀਜ਼ ਤੇ ਦਿੱਤੀਆਂ ਗਈਆਂ।
ਜੀ।
ਕਿਸੇ ਨੇ ਤਾਂ ਕਾਲਜ ਦੇ ਨਾਂ ਤੇ ਲਈ ਹੈ, ਕਿਸੇ ਨੇ ਕੈਂਪਸ ਦੇ ਨਾਂ ਤੇ ਲਈ ਹੈ, ਕਿਸੇ ਨੇ ਗਰਾਊਂਡਾਂ ਦੇ ਨਾਂ ਤੇ ਲਈ ਹੈ। ਉਹ ਤੀਹ ਤੀਹ ਸਾਲ ਜਾਂ ਇਸ ਤੋਂ ਵੀ ਵੱਧ ਅਰਸੇ ਦੇ ਲਈ, ਜਿੰਨਾ ਲੰਬੇ ਸਮੇਂ ਲਈ ਲੀਜ਼ ਲਈ ਜਾ ਸਕਦੀ ਸੀ। ਅੱਜ ਕੱਲ੍ਹ ਨੜਿਨਵੇਂ ਸਾਲਾਂ ਪੜੇ ਤੇ ਲੈ ਲਿਆ, ਨੜਿਨਵੇਂ ਸਾਲਾਂ ਨੂੰ ਹੁਣ ਪਤਾ ਨਹੀਂ ਕਿਹੜੇ ਰਾਜ ਦੀ ਜਿਵੇਂ ਕਹਿੰਦੇ ਪਰਜਾ ਆਏਗੀ ਕਿ ਨਹੀਂ ਆਏਗੀ। ਜਿਹਨੇ ਨੜਿਨਵੇਂ ਸਾਲ ਕਿਸੇ ਅਦਾਰੇ ਨੇ ਜ਼ਮੀਨ ਲੈ ਲਈ, ਉਹਦਾ ਮਾਲਕ ਬਣ ਕੇ ਬੈਠ ਗਿਆ ਨਾ ਨੜਿਨਵੇਂ ਸਾਲ ਲਈ, ਫਿਰ ਦੇਖਿਆ ਜਾਏਗਾ। ਸੋ ਪੰਜਾਬ ਦੀ ਬੜੀ ਕੀਮਤੀ ਜ਼ਮੀਨ, ਜਿਹਦੇ ਨਾਲ ਪੰਜਾਬ ਦੇ ਪਿੰਡਾਂ ਦਾ ਬਹੁਤ ਵੱਡੀ ਪੱਧਰ ਤੇ ਵਿਕਾਸ 'ਚ ਯੋਗਦਾਨ ਹੋ ਸਕਦਾ ਸੀ, ਉਹ ਸਾਡੇ ਵੱਖ-ਵੱਖ ਸਮਿਆਂ ਦੇ ਜਿਹੜੇ ਰਾਜਸੀ ਆਗੂ ਰਹੇ, ਮੈਂ ਸਾਰੇ ਤਾਂ ਨਹੀਂ ਕਹਾਂਗਾ, ਪਰ ਜਿਨ੍ਹਾਂ ਦਾ ਇਹਨਾਂ ਮਾਮਲਿਆਂ ਨਾਲ ਸੰਬੰਧ ਰਿਹਾ, ਪੰਚਾਇਤ ਦੀਆਂ ਜ਼ਮੀਨਾਂ ਨੂੰ ਦਬਾ ਕੇ ਲੁੱਟਿਆ ਗਿਆ। ਜਿੱਥੇ ਕਿਸੇ ਦਾ ਦਾਅ ਲੱਗਿਆ, ਕਿਸੇ ਨੇ ਆਪਣੇ ਨਾਲ ਜਾਲੀ ਰਜਿਸਟਰੀਆਂ ਕਰਵਾ, ਕਿਸੇ ਨੇ ਪੰਚਾਇਤਾਂ ਕੋਲੋਂ ਮਤੇ ਕਰਵਾ। ਹੁਣ ਜੇ ਇਹ ਗੱਲ ਆਈ ਆ ਸਾਹਮਣੇ ਕਿ ਪੰਚਾਇਤੀ ਜ਼ਮੀਨਾਂ ਨੂੰ ਲੰਬੇ ਸਮੇਂ ਲਈ ਲੀਜ਼ ਤੇ ਨਹੀਂ ਦਿੱਤਾ ਜਾਏਗਾ, ਮੈਂ ਸਮਝਦਾ ਜੇ ਅਮਲੀ ਤੌਰ ਤੇ ਗੱਲ ਹੋਏਗੀ ਤਾਂ ਬੜਾ ਵੱਡਾ ਪੰਜਾਬ ਦੇ ਪਿੰਡਾਂ ਦਾ ਉਪਰਾਲਾ ਹੋਏਗਾ, ਪਿੰਡਾਂ ਨੂੰ ਬਚਾਉਣ ਦਾ ਉਪਰਾਲਾ ਹੋਏਗਾ।
ਜੀ ਜੀ
ਇਹ ਬਹੁਤ ਸਾਰੀ ਜ਼ਮੀਨ ਹੈ, ਸੈਂਕੜੇ ਏਕੜਾਂ ਜ਼ਮੀਨ ਹੈ, ਪਿੰਡਾਂ ਦੇ ਛੱਪੜ, ਪਿੰਡਾਂ ਦੀਆਂ ਸ਼ਾਮਲਾਤਾਂ, ਵੱਡੀ ਪੱਧਰ ਤੇ ਕਬਜ਼ੇ ਜਿਹੜੇ ਹੈਗੇ ਹੋਏ ਆ।
ਜੀ ਜੀ
ਜੇ ਕਿਤੇ ਲੀਜ਼ ਵਾਲਾ ਮਾਮਲਾ ਵੀ ਘੱਟੋ ਘੱਟ ਰੁਕ ਜੇ ਇੱਕ ਸਾਲ ਲਈ। ਦੇਖੋ, ਆਮ ਤੌਰ ਤੇ ਕੀ ਹੁੰਦਾ ਹੈ ਕਿ ਇੱਕ ਸਾਲ ਲਈ ਫਸਲ ਤੇ ਲੀਜ਼ ਦਾ ਜਦੋਂ ਮਾਮਲਾ ਆਉਂਦਾ ਹੈ, ਕਣਕ ਜਾਂ ਜਿਹੜਾ ਹੈਗਾ ਸਾਉਣੀ ਤੋਂ ਬਾਅਦ, ਤਾਂ ਲੀਜ਼ ਸਾਲ ਬਾਅਦ ਬਦਲਦੀ ਹੈ, ਸਾਲ ਬਾਅਦ ਬੋਲੀ ਲੱਗੇ ਕੋਈ ਗੱਲ ਨਹੀਂ, ਪਰ ਜਿਹੜੇ ਤੀਹ ਤੀਹ ਸਾਲ ਲਈ, ਪੰਜਾਹ ਪੰਜਾਹ ਸਾਲ ਲਈ, ਨੜਿਨਵੇਂ ਸਾਲਾਂ ਲਈ ਪੱਟੇ ਤੇ ਲੈਂਦੇ ਆ, ਮੈਂ ਕਹਿੰਦਾ ਉਹ ਸਿੱਧੇ ਤੌਰ ਤੇ ਲੁੱਟ ਹੈ ਪੰਜਾਬ ਦੀ।
ਹੂੰ ਬਿਲਕੁਲ।
ਮੈਂ ਤਾਂ ਕੋਈ ਦੇਖਿਆ ਨਹੀਂ ਕਿ ਨੜਿਨਵੇਂ ਸਾਲ ਲੀਜ਼ ਤੋਂ ਲੈਣ ਤੋਂ ਬਾਅਦ ਕਿਸੇ ਇਲਾਕੇ ਦਾ ਕਹਿ ਰਹੇ ਹੋਣ ਕਿ ਜੇ ਉਹਨਾਂ ਨੇ ਫਲਾਣੇ ਅਦਾਰੇ ਨੇ ਇਸ ਦਾ ਬਹੁਤ ਵੱਡਾ ਵਿਕਾਸ ਕਰਤਾ, ਕਿਉਂਕਿ ਪੰਚਾਇਤੀ ਜ਼ਮੀਨ ਲੀਜ਼ ਤੇ ਲਈ ਹੈ।
ਜੀ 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 ਜੀ
ਬਹੁਤ ਚੰਗਾ ਉਪਰਾਲਾ ਹੈ ਜੇ ਇਸ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ। ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਸੋਲਾਂ ਅਪ੍ਰੈਲ ਨੂੰ ਸ਼੍ਰੋਮਣੀ ਕਮੇਟੀ ਦੀ ਇੱਕ ਅੰਤਰਿਮ ਕਮੇਟੀ ਦੀ ਇਕੱਤਰਤਾ ਵੀ ਹੋਣ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਕਿ ਉਸ ਇਕੱਤਰਤਾ 'ਚ ਕਿਸ ਤਰ੍ਹਾਂ ਦੇ ਜਿਹੜੇ ਮੁੱਦੇ ਨੇ ਉਹ ਵਿਚਾਰੇ ਜਾਂਦੇ ਨੇ। ਇਸ ਤੋਂ ਇਲਾਵਾ ਵਿਸਾਖੀ ਜੋੜ ਮੇਲਾ ਜੋ ਸ਼੍ਰੋਮਣੀ ਕਮੇਟੀ ਦੇ ਵੱਲੋਂ ਅੱਜ ਸਜਾਇਆ ਗਿਆ ਤਲਵੰਡੀ ਸਾਬੋ ਵਿਖੇ, ਜਿੱਥੇ ਬਹੁਤ ਵੱਡੇ ਪੱਧਰ ਤੇ ਸੰਗਤਾਂ ਪਹੁੰਚੀਆਂ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।